ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਦੇ ਖਿਲਾਫ ਲਗਾਤਾਰ ਭਾਰਤ ਦੇ ਵੱਲੋਂ ਐਕਸ਼ਨ ਲਏ ਜਾ ਰਹੇ ਨੇ, ਤੇ ਇਸੇ ਦੇ ਵਿਚਾਲੇ ਦਿੱਲੀ ਦੇ ਵਿੱਚ ਹੁਣ ਵੱਡੀ ਬੈਠਕ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਦੇ ਨਾਲ ਵਧੇ ਤਣਾਅ ਦੇ ਵਿਚਾਲੇ ਦਿੱਲੀ ਦੇ ਵਿੱਚ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੀਐਮ ਮੋਦੀ ਦੀ ਏਅਰ ਚੀਫ ਮਾਰਸ਼ਲ ਦੇ ਨਾਲ ਗੱਲਬਾਤ ਜਿਹੜੀ ਹੋਈ ਹੈ, ਮੀਟਿੰਗ ਕੀਤੀ ਗਈ ਹੈ। ਹਵਾਈ ਸੈਨਾ ਦੇ ਮੁਖੀ ਏਪੀ ਸਿੰਘ ਦੇ ਨਾਲ ਕਰੀਬ ਪੀਐਮ ਮੋਦੀ ਦੇ ਵੱਲੋਂ ਚਾਲੀ ਮਿੰਟ ਮੀਟਿੰਗ ਜਿਹੜੀ ਕੀਤੀ ਗਈ ਹੈ। ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਕੱਲ ਨੇਵੀ ਚੀਫ ਦੇ ਨਾਲ ਮੀਟਿੰਗ ਜਿਹੜੀ ਕੀਤੀ ਗਈ ਸੀ, ਲੇਕਿਨ ਹੁਣ ਹਵਾਈ ਸੈਨਾ ਦੇ ਮੁਖੀ ਏਪੀ ਸਿੰਘ ਦੇ ਨਾਲ ਮੀਟਿੰਗ ਜਿਹੜੀ ਕੀਤੀ ਗਈ ਹੈ। ਜਿੱਥੇ ਗੱਲ ਕੀਤੀ ਜਾਏ ਏਪੀ ਸਿੰਘ ਹੋਰਾਂ ਦੇ ਨਾਲ ਮੀਟਿੰਗ ਦੇ ਅਹਿਮ ਜਿਹੜੇ ਨੇ, ਦੱਸ ਦਈਏ ਕਿ ਇਹ ਤੱਥ ਕੱਢੇ ਜਾ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਲਾਨ ਜਿਹੜਾ ਕੀਤਾ ਜਾ ਸਕਦਾ ਹੈ, ਕਿਉਂਕਿ ਇੱਥੇ ਜੇਕਰ ਗੱਲ ਕੀਤੀ ਜਾਏ ਤਾਂ ਪਹਿਲਾਂ ਪੀਐਮ ਮੋਦੀ ਅਤੇ ਏਅਰ ਚੀਫ ਮਾਰਸ਼ਲ ਦੇ ਵਿੱਚ ਬੈਠਕ ਹੋਣਾ ਇਸ ਲਈ ਮਹੱਤਵਪੂਰਨ ਮੰਨਿਆ ਜਾ ਰਿਹਾ, ਕਿਉਂਕਿ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਦੇ ਵਿੱਚ ਜੋ ਆਖਰੀ ਵੱਡਾ ਆਤੰਕੀ ਜਿਹੜਾ ਹਮਲਾ ਹੋਇਆ ਸੀ, ਉਸ ਉਸ ਦਾ ਜਵਾਬ ਦੇਣ ਦੇ ਲਈ ਭਾਰਤੀ ਜਿਹੜੀ ਵਾਯੂ ਸੈਨਾ ਉਸ ਦੇ ਵੱਲੋਂ ਜੈਟ ਵਿਮਾਨਾਂ ਦੇ ਨਾਲ ਪਾਕਿਸਤਾਨ ਦੇ ਬਾਲਾਕੋਟ ਦੇ ਵਿੱਚ ਬੰਬਾਰੀ ਕਰਕੇ ਜਿਹੜਾ ਜਵਾਬ ਦਿੱਤਾ ਗਿਆ ਸੀ। ਇਸੇ ਤੋਂ ਬਾਅਦ ਹੁਣ ਪੀਐਮ ਮੋਦੀ ਨੇ ਪਹਿਲਗਾਮ ਹਮਲੇ ਤੋਂ ਬਾਅਦ ਏਅਰ ਚੀਫ ਮਾਰਸ਼ਲ ਦੇ ਨਾਲ ਇੱਕ ਗੱਲਬਾਤ ਜਿਹੜੀ ਕੀਤੀ ਹੈ। ਹੁਣ ਕੁਝ ਹੀ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਵੱਡਾ ਫੈਸਲਾ ਜਿਹੜਾ ਆ ਸਕਦਾ ਹੈ। ਇਸ ਮੀਟਿੰਗ ਨੂੰ ਬਹੁਤ ਅਹਿਮ ਜਿਹੜਾ ਮੰਨਿਆ ਜਾ ਰਿਹਾ ਹੈ, ਕਿਉਂਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਜਿੱਥੇ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਦੇਖਿਆ ਗਿਆ ਕਿ ਜਿੱਥੇ ਲਾਈਨ ਆਫ ਕੰਟਰੋਲ ਦੇ ਉੱਤੇ, ਐਲਓਸੀ ਦੇ ਉੱਤੇ ਲਗਾਤਾਰ ਫਾਇਰਿੰਗ ਹੁੰਦੀ ਹੈ, ਤਾਂ ਉਸੇ ਤੋਂ ਬਾਅਦ ਹੁਣ ਭਾਰਤ ਦੇ ਵੱਲੋਂ ਲਗਾਤਾਰ ਜਿਹੜੇ ਐਕਸ਼ਨ ਨੇ ਉਹ ਪਾਕਿਸਤਾਨ ਦੇ ਖਿਲਾਫ ਲਏ ਜਾ ਰਹੇ ਨੇ। ਜਿੱਥੇ ਸਿੰਧੂ ਜਲ ਸਮਝੌਤਾ ਜਿਹੜਾ ਖਤਮ ਕੀਤਾ ਗਿਆ, ਪਾਕਿਸਤਾਨੀਆਂ ਨੂੰ ਭਾਰਤ ਜਿਹੜਾ ਦੱਸ ਦਈਏ ਕਿ ਉੱਥੇ ਵਾਪਸ ਆਪਣੇ ਵਤਨ ਪਰਤਣ ਦੇ ਲਈ ਕਿਹਾ ਗਿਆ ਤੇ ਹੋਰ ਵੱਡੇ ਫੈਸਲੇ ਲਏ ਗਏ। ਇੱਥੋਂ ਤੱਕ ਕਿ ਏਅਰ ਸਪੇਸ ਨੂੰ ਜਿਹੜਾ ਬੰਦ ਕੀਤਾ ਗਿਆ, ਕਈ YouTube channel ਦੇ ਉੱਤੇ ਸ਼ਿਕੰਜਾ ਜਿਹੜਾ ਕੱਸਿਆ ਗਿਆ, ਲੇਕਿਨ ਹੁਣ ਮਾਰਸ਼ਲ ਏਪੀ ਸਿੰਘ ਹੋਰਾਂ ਦੇ ਨਾਲ, ਵਾਯੂ ਸੈਨਾ ਦੇ ਕਹਿ ਸਕਦੇ ਕਿ ਮਾਰਸ਼ਲ ਏਪੀ ਸਿੰਘ ਦੇ ਨਾਲ ਜੋ ਮੀਟਿੰਗ ਹੋਈ ਹੈ ਉਸ ਨੂੰ ਬੜਾ ਅਹਿਮ ਮੰਨਿਆ ਜਾ ਰਿਹਾ, ਕਿਉਂਕਿ ਇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕੁਝ ਨਾ ਕੁਝ ਵੱਡਾ ਨਿਕਲ ਕੇ ਸਾਹਮਣੇ ਆ ਸਕਦਾ ਹੈ, ਕਿਉਂਕਿ ਪਹਿਲਾਂ ਵੀ ਜਦੋਂ ਮੀਟਿੰਗਾਂ ਹੋਈਆਂ ਉਸ ਤੋਂ ਬਾਅਦ ਲਗਾਤਾਰ ਪੀਐਮ ਮੋਦੀ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਵੱਡੇ ਐਕਸ਼ਨ ਜਿਹੜੇ ਲਏ ਗਏ, ਵੱਡੇ ਫੈਸਲੇ ਲਏ ਗਏ, ਲੇਕਿਨ ਇਸੇ ਤੋਂ ਬਾਅਦ ਹੁਣ ਇੱਥੇ ਵੱਡਾ ਐਲਾਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾ ਸਕਦਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਪੀਐਮ ਮੋਦੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੀਐਮ ਮੋਦੀ ਨੇ ਜਿੱਥੇ ਏਅਰ ਚੀਫ ਦੇ ਨਾਲ ਮੁਲਾਕਾਤ ਕੀਤੀ, ਫਿਰ ਨੇਵੀ ਚੀਫ ਦੇ ਨਾਲ ਕੱਲ ਦੀ ਗੱਲ ਕੀਤੀ ਜਾਏ ਉਦੋਂ ਮੀਟਿੰਗ ਕੀਤੀ ਗਈ, ਤੇ ਰਾਤ ਜੇਕਰ ਗੱਲ ਕੀਤੀ ਜਾਏ ਬੁੱਧਵਾਰ ਦੀ ਰਾਤ ਨੂੰ ਸੈਨਾ ਮੁਖੀ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ। ਸੋ ਲਗਾਤਾਰ ਸੀਸੀਐਸ ਦੇ ਨਾਲ ਬੈਠਕ ਜਿਹੜੀ ਹੁੰਦੀ ਹੈ, ਰੱਖਿਆ ਮੰਤਰੀ ਦੇ ਨਾਲ ਲਗਾਤਾਰ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ, ਸੀਡੀਐਸ ਅਤੇ ਹੋਰ ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਬੈਠਕ ਕੀਤੀ ਗਈ। ਸੋ ਲਗਾਤਾਰ ਜੋ ਹੈ ਪੀਐਮ ਮੋਦੀ ਵੱਡੇ ਐਕਸ਼ਨ ਲੈਂਦੇ ਹੋਏ ਪਾਕਿਸਤਾਨ ਦੇ ਖਿਲਾਫ ਨਜ਼ਰ ਆ ਰਹੇ ਨੇ ਤੇ ਹੁਣ ਜਿੱਥੇ ਦੋਹਾਂ ਦੇਸ਼ਾਂ ਦੇ ਵਿਚਾਲੇ ਤਣਾਅ ਵਧਿਆ ਹੋਇਆ ਤੇ ਹੁਣ ਹਵਾਈ ਸੈਨਾ ਦੇ ਮੁਖੀ ਉਹਨਾਂ ਦੇ ਨਾਲ ਮੁਲਾਕਾਤ ਹੋਣੀ, ਚਾਲੀ ਮਿੰਟ ਤੱਕ ਗੱਲਬਾਤ ਹੋਣੀ, ਇਹ ਵੱਡਾ ਤੇ ਅਹਿਮ ਮੰਨਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਜੋ ਵੱਡੀ ਬੈਠਕ ਹੋਈ ਹੈ ਉਸ ਦੇ ਵਿੱਚ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਵੇਖਣ ਵਾਲਾ ਹੋਵੇਗਾ, ਕਿਉਂਕਿ ਜਦੋਂ ਵੀ ਹਵਾਈ ਸੈਨਾ ਦੇ ਮੁਖੀਆਂ ਦੇ ਨਾਲ, ਨੇਵੀ ਚੀਫ ਦੇ ਨਾਲ ਜਦੋਂ ਮੀਟਿੰਗ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਭਾਰਤ ਦੇ ਵੱਲੋਂ ਵੱਡੇ ਐਕਸ਼ਨ ਲਏ ਜਾਂਦੇ ਨੇ। ਤੇ ਹੁਣ ਜਿੱਥੇ ਤਣਾਅ ਵਧਿਆ ਹੋਇਆ ਦੋਵਾਂ ਦੇਸ਼ਾਂ ਦੇ ਵਿਚਾਲੇ, ਦਿੱਲੀ ਦੇ ਵਿੱਚ ਏਅਰ ਚੀਫ ਮਾਰਸ਼ਲ ਦੇ ਨਾਲ ਮੀਟਿੰਗ ਹੋਣਾ, ਹਵਾਈ ਸੈਨਾ ਦੇ ਮੁਖੀ ਏਪੀ ਸਿੰਘ ਹੋਰਾਂ ਦੇ ਨਾਲ ਪੀਐਮ ਮੋਦੀ ਦੀ ਗੱਲਬਾਤ ਹੋਣੀ, ਇਹ ਸਭ ਤੋਂ ਵੱਡੀ ਅਹਿਮ ਮੰਨੀ ਜਾ ਰਹੀ ਹੈ। ਹੁਣ ਕੁਝ ਹੀ ਦੇਰ ਦੇ ਵਿੱਚ ਵੱਡਾ ਐਕਸ਼ਨ ਪਾਕਿਸਤਾਨ ਦੇ ਉੱਤੇ ਭਾਰਤ ਦੇ ਵੱਲੋਂ ਲਿਆ ਜਾ ਸਕਦਾ ਹੈ ਤੇ ਕੁਝ ਵੱਡਾ ਐਲਾਨ, ਕੁਝ ਵੱਡਾ ਜਿਹੜਾ ਹੋ ਸਕਦਾ ਹੈ, ਕਿਉਂਕਿ ਇਸ ਮੀਟਿੰਗ ਦੇ ਵੱਡੇ ਤੱਥ ਕੱਢੇ ਜਾ ਰਹੇ ਨੇ, ਕਿਉਂਕਿ ਪੀਐਮ ਮੋਦੀ ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ।